ਦੱਖਣੀ ਕੋਰੀਆ 'ਚ ਐਤਵਾਰ ਸਵੇਰੇ ਉਦਾਸੀ ਅਤੇ ਸੋਗ ਦਾ ਮਾਹੌਲ ਰਿਹਾ। ਇੱਥੇ ਮੁਆਇਨਾ ਅੰਤਰਰਾਸ਼ਟਰੀ ਹਵਾਈ ਅੱਡੇ ਤੇ 181 ਲੋਕਾਂ ਨੂੰ ਲੈ ਕੇ ਜਾ ਰਿਹਾ ਜਹਾਜ਼ ਹਾਦਸਾਗ੍ਰਸਤ ਹੋ ਗਿਆ। ਜਹਾਜ਼ ਰਨਵੇ ਤੋਂ ਫਿਸਲ ਗਿਆ ਤੇ ਸੀਮਾ ਦੀ ਵਾੜ ਨਾਲ ਜਾ ਟਕਰਾਇਆ ਤੇ ਅੱਗ ਦੀ ਲਪੇਟ ਵਿੱਚ ਆ ਗਿਆ। ਇਸ ਹਾਦਸੇ ਵਿੱਚ 179 ਲੋਕਾਂ ਦੀ ਜਾਨ ਚਲੀ ਗਈ, ਜਦਕਿ ਸਿਰਫ 2 ਲੋਕ ਹੀ ਬਚੇ ਹਨ। ਵੀਡੀਓ 'ਚ ਦਿਖਾਈ ਦੇ ਰਿਹਾ ਕਿ ਹਾਦਸੇ ਦਾ ਦ੍ਰਿਸ਼। ਇਸ ਘਟਨਾ ਦਾ ਇੱਕ ਵੀਡੀਓ ਸਾਹਮਣੇ ਆਇਆ, ਜਿਸ ਵਿੱਚ ਜਹਾਜ਼ ਨੂੰ ਰਨਵੇ ਤੋਂ ਫਿਸਲ ਕੇ ਏਅਰਪੋਰਟ ਦੀ ਬਾਊਂਡਰੀ ਵਾੜ ਨਾਲ ਜਾ ਟਕਰਾਇਆ ਅਤੇ ਵੀਡੀਓ 'ਚ ਇਹ ਵੀ ਦੇਖਿਆ ਜਾ ਰਿਹਾ ਕਿ ਲੈਂਡ ਤੋਂ ਥੋੜ੍ਹੀ ਦੇਰ ਪਹਿਲਾਂ ਜਹਾਜ਼ ਦੇ ਖੰਭ ਨਾਲ ਪੰਛੀ ਟਕਰਾਉਣ ਨਾਲ ਅੱਗ ਲੱਗ ਗਈ। ਦੱਸਣਾ ਚਾਹੁੰਦਾ ਹਾਂ ਕਿ ਅੱਜ ਦੱਖਣੀ ਕੋਰੀਆ 'ਚ ਐਤਵਾਰ ਸਵੇਰੇ ਉਦਾਸੀ ਅਤੇ ਸੋਗ ਦਾ ਮਾਹੌਲ ਰਿਹਾ। ਇੱਥੇ ਮੁਆਇਨਾ ਅੰਤਰਰਾਸ਼ਟਰੀ ਹਵਾਈ ਅੱਡੇ ਤੇ 181 ਲੋਕਾਂ ਨੂੰ ਲੈ ਕੇ ਜਾ ਰਿਹਾ ਜਹਾਜ਼ ਹਾਦਸਾਗ੍ਰਸਤ ਹੋ ਗਿਆ ਹੈ। ਇਸ ਵਿੱਚ 179 ਲੋਕਾਂ ਦੀ ਜਾਨ ਚਲੀ ਗਈ। ਆਓ ਅਸੀਂ ਪ੍ਰਭਾਵਿਤ ਵਿਅਕਤੀਆਂ ਲਈ ਪ੍ਰਾਰਥਨਾ ਕਰੀਏ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਤੁਸੀਂ ਵੇਖ ਰਹੇ ਹੋ zor TV।